ਪਵਨ, ਅੱਜ ਤੱਕ ਐਵੇਂ ਦੀ ਚੀਜ਼ ਨਹੀਂ ਵੇਖੀ ਮੈਂ।
ਮੈਨੂੰ ਸੱਤ ਸਾਲ ਹੋ ਗਏ ਆਉਂਦੀ ਨੂੰ, ਮੈਂ ਤਾਂ ਆਪ ਨਹੀਂ ਦੇਖੀ ਗੀ ਤੇ ਨਾ ਹੀ ਮੈਂ ਕਦੇ ਨੋਟ ਕੀਤਾ।
ਮੈਂ ਤਾਂ ਮੈਂ ਤਾਂ ਆਪ ਅੱਜ ਅੱਜ ਹੀ ਪਹਿਲੇ ਦਿਨ ਧਿਆਨ ਦਿੱਤਾ ਤੇ ਨਾ ਹੀ ਸਾਰੇ ਪੰਜਾਬ ਫਿਰੇ ਆਪਾਂ ਕਿਸੇ ਦੇ ਘਰੇ, ਮੈਂ ਤਾਂ ਅੱਜ ਤੱਕ ਹੀ ਨਹੀਂ ਦੇਖੀ।
ਬਿਲਕੁਲ ਸਹੀ ਗੱਲ ਆ ਦੋਸਤੋ, ਤੁਹਾਨੂੰ ਵੀ ਅੱਜ ਸਾਡੇ ਮਾਸੀ ਜੀ ਕੇ ਘਰੇ ਇਹੋ ਜਿਹੀ ਚੀਜ਼ ਦਿਖਾਉਣ ਲੱਗੇ ਆ, ਸ਼ਾਇਦ ਤੁਹਾਡੇ ਘਰੇ ਨਹੀਂ ਹੋਣੀ ਮੈਨੂੰ ਲੱਗਦਾ।
ਮੈਨੂੰ ਲੱਗਦਾ ਹੈ ਚੀਜ਼ ਦੋਸਤੋ ਛੋਟੀ ਜਿਹੀ ਹੈ, ਪਰ ਮੈਂ ਕਹਿੰਦਾ ਵੀ ਮੈਂ ਤਾਂ ਕਿਸੇ ਮਤਲਬ ਕਿ ਅੱਜ ਤੱਕ ਆਈਡੀਆ ਹੀ ਨਹੀਂ ਆਈ ਆਈਡੀਆ ਹੀ ਨਹੀਂ ਆ ਸਕਦਾ।
ਹਾਂ, ਤੇ ਹੋ ਸਕਦਾ ਵੀ ਸ਼ਾਇਦ ਤੁਹਾਡੇ ਹੋਵੇ ਵੀ, ਪਰ ਉਹਦੇ ਲਈ ਤੁਹਾਨੂੰ ਵੀਡੀਓ ਨਾਲ ਬਣੇ ਰਹਿਣਾ ਪਊਗਾ। ਤੇ ਜੇ ਹੋਊਗੀ ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਕਿਹੜੀ ਚੀਜ਼ ਆ ਜਾਓ ਤੁਹਾਨੂੰ ਦਿਖਾਉਨੇ ਆ।
ਤੇ ਦੋਸਤੋ ਇੰਨੀ ਯੂਨੀਕ ਚੀਜ਼ ਹੈ ਨਾ, ਇੰਨਾ ਦਿਮਾਗ ਵਰਤਿਆ ਨਾ ਰਾਜਸਥਾਨ ਦੇ ਕਿਸੇ ਮਿਸਤਰੀ ਨੇ, ਮੈਂ ਕਹਿੰਦਾ ਵੀ ਅੱਜ ਤੱਕ ਸੋਚ ਹੀ ਨਹੀਂ ਸਕਦਾ ਹੋਊਗਾ ਕੋਈ।
ਹਾਂਜੀ, ਤੇ ਹਾਂਜੀ, ਤੇ ਜੇ ਤੁਹਾਨੂੰ ਵਧੀਆ ਲੱਗੂਗੀ ਨਾ ਉਹ ਚੀਜ਼ ਤੇ ਤੁਸੀਂ ਉਹਨੂੰ ਕਾਪੀ ਕਰ ਲਿਓ। ਲਓ ਸੰਧੂ ਸਾਹਿਬ ਆਓ ਜਲਦੀ, ਦੋਸਤਾਂ ਨੂੰ ਦਿਖਾ ਕੇ ਤੇ ਉਹ ਛੇਤੀ ਛੇਤੀ ਕਾਪੀ ਕਰਨ ਤੇ ਨਾਲੇ ਦੱਸਣ ਵੀ ਉਹਨਾਂ ਦੇ ਇਹ ਚੀਜ਼ ਹੈਗੀ ਕਿ ਨਹੀਂ। ਆ ਜਾਓ ਤੁਸੀਂ ਮੇਰੇ ਨਾਲ।
ਬਿਲਕੁਲ ਦੋਸਤੋ, ਮੈਂ ਕਹਿੰਦਾ ਵੀ ਦੋ
ਹਾਂਜੀ, ਤੇ ਮੈਨੂੰ ਤਾਂ ਨਾ ਸੱਚੀ ਮੈਨੂੰ ਤਾਂ ਨਾ ਜਮਾਂ ਹੀ ਨਹੀਂ ਨੋਟ ਕੀਤਾ ਸੀਗਾ, ਜੇ ਤੁਸੀਂ ਮੈਨੂੰ ਨਾ ਦੱਸ ਦੇਣਾ ਤੇ ਮੈਨੂੰ ਤਾਂ ਹਜੇ ਵੀ ਨਹੀਂ ਪਤਾ ਲੱਗਣਾ ਸੀ।
ਬਿਲਕੁਲ ਦੋਸਤੋ, ਮਤਲਬ ਕਿ ਇੰਨੀ ਹੈਰਾਨੀ ਹੋਈ ਵੀ ਅਸੀਂ ਤਾਂ ਮੈਂ ਕਹਿੰਦਾ ਵੀ ਕਦੇ ਦੇਖੀ ਨਹੀਂ, ਕਦੀ ਵੀ ਨਹੀਂ ਦੇਖੀ ਐਵੇਂ ਦੀ ਚੀਜ਼।
ਹਾਂਜੀ
ਤੇ ਦੋਸਤੋ ਅਸੀਂ
ਹਾਂਜੀ, ਤੇ ਇੱਕ ਵਾਰੀ ਤੁਹਾਨੂੰ ਆਪਾਂ ਝਲਕ ਮਰਾ ਦਾਂਗੇ ਤੇ ਜੇ ਤੁਹਾਡੇ ਆ ਗਈ ਸਮਝ।
ਤੇ ਦੋਸਤੋ ਅਸੀਂ ਉਸ ਚੀਜ਼ ਦੇ ਕੋਲੇ ਪਹੁੰਚ ਚੁੱਕੇ ਹਾਂ, ਜਿਹੜੀ ਚੀਜ਼ ਤੁਸੀਂ ਮਤਲਬ ਕਿ ਪਹਿਲਾਂ ਕਦੇ ਦੇਖੀ ਹੈ ਜਾਂ ਨਹੀਂ ਦੇਖੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਇੱਕ ਵਾਰੀ ਹੁਣ ਅਸੀਂ ਇੱਥੇ ਰੁਕ ਗਏ ਹਾਂ, ਦੋਸਤਾਂ ਨੂੰ ਗੈਸ ਕਰਨੀ ਹੈ ਵੀ ਇੱਥੇ ਵੀ ਐਵੇਂ ਦੀ ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਕਦੀ ਹੋਰ ਨਹੀਂ ਦੇਖੀ, ਕਦੀ ਵੀ ਨਹੀਂ ਦੇਖੀ ਹੋਣੀ।
ਹਾਂਜੀ ਹਾਂਜੀ ਹਾਂਜੀ, ਤੇ ਮਾੜੇ ਜਿਹੇ ਇੱਥੇ ਸਾਰੇ ਪਾਸੇ ਕੈਮਰਾ ਜਿੱਥੇ ਥੋੜਾ ਜਿਹਾ ਘੁਮਾ ਦਿਓ, ਕੀ ਪਤਾ ਉਹ ਬੁੱਝ ਹੀ ਜਾਣ।
ਆ ਲਓ, ਮੈਂ ਕੈਮਰਾ ਕੈਮਰਾ ਘੁਮਾ ਦਿੰਦਾ ਦੋਸਤੋ। ਇੱਥੇ ਮਤਲਬ ਕਿ ਬਹੁਤ ਹੀ ਯੂਨੀਕ ਚੀਜ਼ ਹੈ, ਮਤਲਬ ਕਿ ਇੰਨੇ ਕੁ ਏਰੀਏ ਦੇ ਵਿੱਚ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੀ ਚੀਜ਼ ਜਿਹੜੀ ਤੁਹਾਨੂੰ ਯੂਨੀਕ ਲੱਗ ਰਹੀ ਹੈ ਇੱਥੇ।
ਹਾਂਜੀ
ਤੇ ਪਰ ਮੈਨੂੰ ਨਹੀਂ ਲੱਗਦਾ ਕੋਈ ਬੁੱਝ ਪਾਊਗਾ, ਕਿਉਂਕਿ ਸੱਤ ਸਾਲ ਤੋਂ ਹੋ ਗਏ ਆਪਾਂ ਨੂੰ ਆਉਂਦੇ ਨੂੰ।
ਹਾਂਜੀ, ਹੂੰ, ਸੱਤ ਸਾਲ ਤਾਂ ਮੈਨੂੰ ਹੋਇਆ, ਤੁਹਾਨੂੰ ਤਾਂ ਬਹੁਤ ਟਾਈਮ ਹੋ ਗਿਆ ਆਉਂਦੀ ਨੂੰ।
ਤੇਰਾ ਕੋਠੀ ਉਹਨਾਂ ਕੁ ਚਿਰ ਹੋ ਗਿਆ, ਅੱਠ ਸਾਲ ਹੋ ਗਏ ਕੋਠੀ ਬਣੀ ਨੂੰ, ਦਸ ਸਾਲ ਹੋ ਗਏ ਕੋਠੀ ਬਣੀ ਨੂੰ, ਉਹਨਾਂ ਕੁ ਟਾਈਮ ਹੀ ਹੋਇਆ।
ਹੂੰ
ਤੇ ਦੋਸਤੋ ਅਜੇ ਤੱਕ ਮੈਂ ਤਾਂ ਪਹਿਲੀ ਵਾਰੀ ਆਈਡੀਆ ਲਾਇਆ ਵੀ ਐਵੇਂ ਦੀ ਯੂਨੀਕ ਚੀਜ਼ ਇੱਥੇ ਬਣੀ ਹੋਈ ਆ।
ਹੂੰ
ਤੇ ਤੁਸੀਂ ਹੁਣ ਕਮੈਂਟ ਕਰਕੇ ਦੱਸਣਾ, ਤੇ ਫਿਰ ਵੀਡੀਓ ਦੇ ਲਾਸਟ 'ਚ ਤੁਹਾਨੂੰ ਦੱਸਾਂਗੇ ਵੀ ਉਹ ਕਿਹੜੀ ਚੀਜ਼ ਆ।
ਹਾਂਜੀ, ਤੇ ਤੁਸੀਂ ਇਹ ਦੱਸਣਾ ਵੀ ਤੁਹਾਨੂੰ ਇਹ ਦੱਸਣ ਤੋਂ ਪਹਿਲਾਂ ਪਤਾ ਲੱਗ ਗਿਆ ਸੀ ਕਿ ਬਾਅਦ ਚ ਪਤਾ ਲੱਗਿਆ ਸੀਗਾ?
ਹੂੰ
ਤੇ ਹੁਣ ਆਪਾਂ ਦੱਸ ਦਈਏ ਫਿਰ।
ਨਹੀਂ ਰੁਕ ਜਾ ਹਲੇ, ਦੋਸਤਾਂ ਨੂੰ ਆਈਡੀਆ ਲਾ ਲੈਣ ਦੇ।
ਹੂੰ,
ਤੇ ਜੈਸਵਿਕ ਇੱਧਰ ਦੇਖੋ ਸਾਡਾ ਖੇਡ ਰਿਹਾ, ਤੇ ਦੱਸ ਦਈਏ ਫਿਰ
ਦੱਸ ਹੀ ਦਿੰਨੇ ਆ।
ਹੈਂ ਦੋਸਤੋ, ਕਿਸੇ ਨੇ ਆਈਡੀਆ ਲਾਇਆ ਕਿ ਨਹੀਂ ਲਾਇਆ, ਜ਼ਰੂਰ ਦੱਸੋ ਕਮੈਂਟ ਕਰਕੇ।
ਇੱਕ ਮਿੰਟ।
ਨਹੀਂ ਤਾਂ ਅਸੀਂ ਵੀਡੀਓ ਦੇ ਲਾਸਟ 'ਚ ਦੱਸਣ ਲੱਗੇ ਹਾਂ ਵੀ ਐਵੇਂ ਦੀ ਮਤਲਬ ਇੱਕ ਹਿਸਾਬ ਦਾ ਨਾ ਇਤਿਹਾਸ ਦੇ ਵਿੱਚ ਮਤਲਬ ਕਿ ਕੋਈ ਨਵੀਂ ਵੱਖਰੀ ਚੀਜ਼ ਹੀ ਹੈ, ਮਤਲਬ ਕਿ ਮੈਂ ਤਾਂ ਨਹੀਂ ਦੇਖੀ ਪਾਉਣਾ ਇਸ ਤੋਂ ਮੈਂ।
ਹਾਂਜੀ, ਵੀ ਆਪਾਂ ਕਿਸੇ ਹੋਰ ਰਿਸ਼ਤੇਦਾਰ ਦੇ ਨੀ ਦੇਖੀ, ਇਹ ਕਹਿ ਸਕਦੇ ਆ ਆਪਾਂ।
ਹਾਂ ਇਹ ਕਹਿ ਸਕਦੇ ਹਾਂ।
ਹਾਂ, ਵੀ ਇੱਥੇ ਦੇਖੀ ਆ।
ਤੇ ਲਓ ਵੀ ਦੋਸਤੋ,
ਚਲੋ ਹੁਣ ਆਪਾਂ ਬਾਹਲਾ ਟਾਈਮ ਖਰਾਬ ਨਹੀਂ ਕਰਦੇ ਤੇ ਹੁਣ ਦੱਸ ਹੀ ਦਿੰਨੇ ਆ।
ਤੇ ਦੋਸਤੋ ਉਹ ਚੀਜ਼ ਉਹ ਚੀਜ਼ ਦੋਸਤੋ ਆ ਜਿਹੜਾ ਗੇਟ ਇੱਧਰ ਦੇਖੋ।
ਹਾਂਜੀ, ਇਹ ਚ ਸਾਡੇ ਮਾਸੜ ਜੀ ਦਾ ਦਿਮਾਗ ਪੂਰਾ ਲੱਗਿਆ ਹੋਇਆ ਜੀ।
ਤੇ ਦੋਸਤੋ ਹੁਣ ਤੁਸੀਂ ਕਹੋਗੇ ਗੇਟ ਵਰਗਾ ਗੇਟ ਆ, ਪਰ ਮਤਲਬ ਕਿ
ਹਾਂਜੀ, ਹਾਂ, ਤੁਸੀਂ ਆਖੋਗੇ ਆਹ ਵਾਲਾ ਗੇਟ ਹੈ ਤੇ ਕੀ ਗੇਟ ਹੀ ਹੈ ਇਹ ਤਾਂ, ਇੱਥੇ ਚੌਂਕੇ ਤੇ ਹਨਾ ਲੱਗ ਹੀ ਸਕਦਾ।
ਇਹ ਇਹਦਾ ਕੀ ਇਹਦਾ ਕੀ ਇਹਦਾ ਗੇਟ ਹੀ ਅੱਗੇ ਚੌਂਕੇ ਤੇ ਲੱਗ ਸਕਦਾ, ਪਰ ਇਹਦਾ ਫੰਕਸ਼ਨ ਤੁਹਾਨੂੰ ਦਿਖਾਉਣਾ ਦੋਸਤੋ।
ਹਾਂਜੀ ਹਾਂਜੀ, ਲਓ ਜੀ।
ਮਤਲਬ ਕਿ ਚਲੋ ਦਿਖਾਓ ਪਵਨ, ਪਵਨ ਇਹਦੇ ਫੰਕਸ਼ਨ ਦਿਖਾਓ ਗੇਟ ਦੇ।
ਹਾਂਜੀ, ਆਹ ਦੇਖੋ ਗੇਟ ਆਹ ਵਾਲਾ, ਲਓ ਜੀ।
ਆਹ ਗੇਟ ਲੌਕ ਲੱਗ ਗਿਆ। ਇਹ ਤਾਂ ਨਾਰਮਲ ਚੀਜ਼ਾਂ ਮਤਲਬ ਕਿ ਸਾਰਿਆਂ ਦੇ ਹੋ ਸਕਦੀਆਂ ਐਵੇਂ ਦੀਆਂ, ਪਰ ਇਹਦਾ ਸੈਕਿੰਡ ਜਿਹੜਾ ਮਤਲਬ ਯੂਨੀਕ ਫੰਕਸ਼ਨ ਉਹ ਦਿਖਾਓ ਪਵਨ।
ਹਾਂਜੀ, ਬਿਲਕੁਲ ਜੀ। ਹਾਂਜੀ, ਇਹ ਗੇਟ
ਆਹ ਹੀ ਗੇਟ ਦੋਸਤੋ, ਆਹ ਹੀ ਗੇਟ ਨੇ ਮਤਲਬ ਕਿ ਇੱਧਰ ਰਸਤਾ ਵੀ ਬੰਦ ਕਰਤਾ, ਇੱਧਰ ਵੀ ਲੱਗ ਗਿਆ।
ਇੱਧਰ ਲੱਗ ਗਏ।
ਦੇਖੋ, ਹੋਈ ਨਾ ਯੂਨੀਕ ਚੀਜ਼ ਪਵਨ, ਹੈਂ?
ਬਿਲਕੁਲ, ਟੂ ਇਨ ਵਨ।
ਟੂ ਇਨ ਵਨ ਦੋਸਤੋ, ਮਤਲਬ ਕਿ ਉਧਰੋਂ ਵੀ ਬੰਦ ਕਰ ਦਿੰਦਾ ਗੇਟ, ਜੇ ਉਹ ਖੁੱਲ੍ਹਾ ਛੱਡਦਾ ਤਾਂ ਇੱਧਰੋਂ ਵੀ ਬੰਦ ਕਰ ਸਕਦੇ ਆ।
ਹਾਂਜੀ, ਬਿਲਕੁਲ ਜੀ, ਕਿਉਂਕਿ ਹਾਂਜੀ ਤੇ ਡੌਗ ਵਗੈਰਾ ਰੱਖੇ ਹੋਏ ਆ, ਮਤਲਬ ਕਿ ਜੇਕਰ ਉਹਨਾਂ ਉਹਨੂੰ ਇੱਥੇ ਇੱਥੇ ਸਵਾਉਣਾ ਹੁੰਦਾ ਤਾਂ ਆਹ ਓਪਨ ਕਰ ਦਿੰਦੇ ਆ ਤਾਂ ਹਾਂਜੀ, ਤੇ ਉਹਨੂੰ ਬਾਹਰ ਕੱਢ ਦਿੰਦੇ ਆ।
ਹਾਂ ਹਾਂ ਜੇ ਉਹਨੇ ਬਾਹਰ ਸਵਾਉਣਾ ਹੁੰਦਾ ਤੇ ਉਹ ਮਤਲਬ ਕਿ ਆਹ ਗੇਟ ਬੰਦ, ਆਹ ਗੇਟ ਬੰਦ ਕਰ ਦਿੰਦੇ।
ਹਾਂਜੀ, ਤੇ ਕਿੰਨਾ ਦੇ ਇਦਾਂ ਮਤਲਬ ਕਿ ਗੇਟ ਲੱਗੇ ਹੋਏ ਆ ਟੂ ਇਨ ਵਨ, ਮਤਲਬ ਕਿ ਇੱਕ ਗੇਟ ਹੀ ਦੋ ਥਾਈਂ ਜਿਹੜੀ ਕਿ ਬੰਦ ਹੋ ਜਾਂਦਾ। ਕਮੈਂਟ ਕਰਕੇ ਜਰੂਰ ਦੱਸਿਓ ਤੇ ਜਿਨ੍ਹਾਂ ਨੇ ਇਹ ਤਕਨੀਕ ਅਪਣਾਉਣੀ ਹੈ ਨਾ, ਜਰੂਰ ਅਪਣਾ ਲਿਓ, ਬਹੁਤ ਹੀ ਵਧੀਆ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ ਤੇ ਜਰੂਰ ਕਮੈਂਟ ਕਰਕੇ ਦੱਸਿਓ ਜਿਹੜਾ ਕਿ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਆ। Thank you ਜੀ।